बाबूजी इसके मुंडा को और पापा को उसके फोड़वाए।
ਦੱਸੋ ਨਾ।
ये पंडित पीता है।
ਇਹ ਪੰਡਤ ਪੀਤਾ ਹੈ, इसको बोला है।
मैं
ਚੱਲਦੇ ਨਾਲ, ਚੱਲਦੇ ਤੇਰੇ ਨਾਲ। ਕੋਈ ਨਹੀਂ, ਦੋ ਜਣੇ ਆਏ, ਦੋ ਜਣੇ ਯੁੱਧ ਲੜਨ ਥੋੜਾ ਜਿਹਾ ਐਵੇਂ ਨਾ ਕਰੀ ਜਾਏਗਾ, ਠੰਡਾ ਰਹਿ ਯਾਰ, ਤੇਰੇ ਮਦਦ ਕਰੀ ਜਾਂਦੇ ਆ।
ਕਰਾਉਣਾ ਹੈ।
ਬੱਲਾ ਰਾਮਨਗਰ 'ਚ ਜੋ ਹੋਇਆ ਹੈ, ਕੀ ਮੈਟਰ ਸਰ?
ਇੱਕ ਸਾਡੇ ਕੋਲੇ ਹੁਣੇ ਹੀ ਥਾਣਾ ਥਰਮਲ ਵਿਖੇ ਕੰਪਲੇਂਟ ਆਈ ਸੀਗੀ ਕਿ ਬੱਲਾ ਰਾਮਨਗਰ ਵਿਖੇ ਕੋਈ ਲੜਾਈ ਹੋਈ ਹੈ, ਜਿਹਦੇ ਵਿੱਚ ਇੱਕ ਮੰਦਿਰ ਦੇ ਪੁਜਾਰੀ ਤੇ ਇੱਕ ਹੋਰ ਪ੍ਰਵਾਸੀ ਭਾਈਚਾਰੇ ਦੇ ਲੋਕ ਇਨਵੋਲਵ ਨੇ। ਅਸੀਂ ਇੱਥੇ ਮੌਕੇ ਤੇ ਆ ਕੇ ਦੇਖਿਆ ਜੀ, ਇੱਥੇ ਇੱਕ ਸ਼ਿਵ ਮੰਦਿਰ ਬਣਿਆ ਹੋਇਆ, ਜਿਹਦੇ ਪਿੱਛੇ ਹੀ ਕੋਈ 20-25 ਘਰ ਨੇ ਜਿਹੜੇ ਪ੍ਰਵਾਸੀ ਭਾਈਚਾਰੇ ਦੇ ਨੇ। ਤੇ ਮੌਕੇ ਤੋਂ ਸਾਨੂੰ ਇਹ ਪਤਾ ਲੱਗਿਆ ਹੈਗਾ ਕਿ ਇਹਨਾਂ ਦੀ ਪੁਜਾਰੀ ਤੇ ਕੋਈ ਪਹਿਲਾਂ ਵੀ ਕਈ ਵਾਰ ਇੱਕ ਦੋ ਲੜਾਈ ਝਗੜਾ ਇਹਨਾਂ ਦਾ ਆਪਸੀ ਹੋਇਆ ਤੇ ਅੱਜ ਵੀ ਲੜਾਈ ਝਗੜਾ ਹੋਇਆ ਹੈਗਾ। ਤੇ ਜੋ ਸਾਡੇ ਕੋਲ ਕੰਪਲੇਂਟ ਆਈ, ਬਾਕੀ ਅਸੀਂ ਮੰਦਿਰ ਦੀ ਮਰਿਆਦਾ ਜੋ ਹੈਗੀ ਹੈ ਇੰਟੈਕਟ ਹੈਗੀ ਹੈ। ਚਲੋ ਆਪਸੀ ਇਹਨਾਂ ਦਾ ਧੱਕਾ ਮੁੱਕੀ ਹੋਈ ਹੈ, ਅਸੀਂ ਇਸ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ। ਦੋਨੋਂ ਪਾਸੋਂ ਹੀ ਇੱਕ ਦੂਜੇ ਤੇ ਐਲੀਗੇਸ਼ਨ ਲੱਗ ਰਹੇ ਨੇ ਤੇ ਇਸ ਚੀਜ਼ ਨੂੰ ਵੈਰੀਫਾਈ ਕਰਕੇ ਜੋ ਵੀ ਬਣਦੀ ਹੋਈ ਕਾਰਵਾਈ, ਅਸੀਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ। ਤੇ ਪਬਲਿਕ ਨੂੰ ਸਾਡੀ ਇਹੀ ਅਪੀਲ ਹੈ ਜੀ, ਕਿਸੇ ਵੀ ਤਰੀਕੇ ਦੀ ਕੋਈ ਅਫਵਾਹਾਂ ਹੈਗੀਆਂ, ਉਹਨਾਂ ਤੋਂ ਬਚਾਅ ਕੀਤਾ ਜਾਵੇ। ਮਾਹੌਲ ਇੱਥੇ ਸਾਰਾ ਪੀਸਫੁਲ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਆਸ-ਪਾਸ ਤੇ ਵੀ ਜਿਹੜੇ ਵਸਨੀਕ ਨੇ, ਉਹਨਾਂ ਨਾਲ ਵੀ ਸਾਡੀ ਗੱਲਬਾਤ ਹੋ ਗਈ ਹੈਗੀ ਆ। ਅਸੀਂ ਸਾਰਾ ਫਿਲਹਾਲ ਮੌਕੇ ਤੋਂ ਵੈਰੀਫਾਈ ਕਰ ਲਿਆ, ਬਾਕੀ ਲੋੜ ਅਨੁਸਾਰ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।